ਬਹੁਤ ਤਗੜਾ ਮੈਚ ਆ ਅੱਜ ਦਾ। ਤੇ ਬਾਕੀ ਸ਼ੀਲੂ ਬਾਰੇ ਪਿਛਲਾ ਮੈਚ ਉਹ ਖੇਡਿਆ ਨਹੀਂ ਕੈਨੇਡਾ ਦਾ, ਉਹ ਕੁਛ ਕਾਰਨਾਂ ਕਰਕੇ ਦਿੱਕਤ ਆ ਗਈ ਸੀ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਉਨੱਤੀ ਜੁਲਾਈ ਦੇ ਟੂਰਨਾਮੈਂਟ, ਅੱਜ ਕਿਹੜਾ ਮੇਲਾ, ਅੱਜ ਕਿਹੜੇ ਕੱਪ ਤੇ ਮਿੱਤਰੋ ਧੱਕ ਪੈਣੀ ਆ, ਅੱਜ ਵੱਡੇ ਪਲੇਅਰ ਦੇ ਪਿੰਡ ਰੌਣਕਾਂ ਲੱਗਣੀਆਂ, ਵੱਡਾ ਟੂਰਨਾਮੈਂਟ ਹੋ ਰਿਹਾ, ਸੋ ਉਹਦੀ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ, ਕਿਉਂਕਿ ਆਉਣ ਵਾਲੇ ਹੁਣ ਮਹੀਨਿਆਂ 'ਚ ਮਿੱਤਰੋ ਖੜਕਾ ਹੋਣਾ। ਟੀਮਾਂ ਦੀ ਅਪਡੇਟ ਸਾਰਿਆਂ ਨਾਲੋਂ ਪਹਿਲਾਂ ਆਪਾਂ ਸੱਤ ਵਜੇ ਹੀ ਪਾ ਦਿੰਨੇ ਹੁੰਨੇ ਆ। ਸੋ ਵੱਡੇ ਟੂਰਨਾਮੈਂਟਾਂ ਤੇ ਕਿਉਂਕਿ ਬੁੱਕ ਹੁੰਦੀਆਂ ਟੀਮਾਂ, ਉਹਨਾਂ ਦੀ ਜਾਣਕਾਰੀ ਆਪਾਂ ਨੂੰ ਦੇ ਦਿੰਦੇ ਆ ਭਰਾ, ਸੋ ਤਾਂ ਕਰਕੇ ਵੀ ਸਬਸਕ੍ਰਾਈਬ ਕਰ ਲਿਓ, ਤੁਹਾਡਾ ਹੀ ਫਾਇਦਾ ਮਿੱਤਰੋ। ਇਹ ਟੂਰਨਾਮੈਂਟ ਆ ਮੱਖੀ ਕਲਾਂ ਦੇ ਵਿੱਚ, ਤਰਨ ਤਾਰਨ ਇਲਾਕੇ 'ਚ ਅੱਜ ਵੱਡਾ ਸ਼ੋਅ ਮੈਚ ਹੋਣਾ, ਬਹੁਤ ਤਕੜਾ ਮੈਚ ਆ ਮਿੱਤਰੋ, ਬਹੁਤ ਵਧੀਆ ਮੈਚ ਆ। ਇੱਕ ਪਾਸੇ ਭਾਈ ਲਖਮੀਰ ਸਿੰਘ ਜੀ Kabaddi ਕਲੱਬ ਘਰਿਆਲੇ ਦੀ ਟੀਮ, ਮੱਖਣ ਮੱਖੀ ਦੀ ਟੀਮ ਆ ਮਿੱਤਰੋ, ਤੇ ਦੂਜੇ ਪਾਸੇ ਜੋ ਹੈ ਬਾਬਾ ਬਿਧੀ ਚੰਦ ਜੀ ਸਪੋਰਟਸ Kabaddi ਕਲੱਬ ਫਰੰਦੀਪੁਰ ਦੀ ਟੀਮ ਆ। ਸੋ ਇਹ ਬਹੁਤ ਤਕੜਾ ਮੈਚ ਹੋਊਗਾ। ਗੋਪੀ ਫਰੰਦੀਪੁਰੀਆ, ਏਕਮ ਫਤਾਪੁਰੀਆ, ਸੁੱਖ ਭੰਗਾਲੇ ਵਾਲਾ ਮਿੱਤਰੋ। ਏਕਮ ਦਾ ਨਾਂ ਲੱਗੇ ਨਾ ਆਪਾਂ ਪਤਾ ਲੱਗ ਜਾਂਦਾ ਵੀ ਇਹ ਝੋਟਾ ਉਹੀ ਆ ਜਿਹਨੇ ਸਿਰਾ ਕੀਤਾ ਹੋਇਆ। ਸੋ ਏਕਮ ਦਾ ਨਾਮ ਮਿੱਤਰੋ, ਮੱਖਣ ਮੱਖੀ, ਪ੍ਰੀਤ ਲੱਧੂ ਹੁਣੀ ਸਿਰੇ ਦੇ ਪਲੇਅਰ। ਇਹ ਮਿੱਤਰੋ ਬਹੁਤ ਤਕੜਾ ਸ਼ੋਅ ਮੈਚ ਦੇਖਣ ਨੂੰ ਮਿਲੂਗਾ ਤੁਹਾਨੂੰ, ਬਹੁਤ ਤਕੜਾ ਮੈਚ ਆ ਅੱਜ ਦਾ। ਤੇ ਬਾਕੀ ਸ਼ੀਲੂ ਬਾਰੇ ਪਿਛਲਾ ਮੈਚ ਉਹ ਖੇਡਿਆ ਨਹੀਂ ਕੈਨੇਡਾ ਦਾ, ਉਹ ਕੁਛ ਕਾਰਨਾਂ ਕਰਕੇ ਦਿੱਕਤ ਆ ਗਈ ਸੀ, ਪਰ ਅਗਲਾ ਮੈਚ ਉਹਨੇ ਖੇਡਣਾ ਜ਼ਰੂਰ ਤੇ ਫਿਰ ਉਦਾਂ ਹੀ ਕਮਾਲਾਂ ਕਰੂਗਾ। ਹਾਕਮ ਵਾਲੀਆ ਜੱਗੂ ਰੈਂਬੋ ਰੈਂਬੋ ਮਿੱਤਰੋ, ਉਹਨੇ ਵੀ ਧੱਕ ਪਾਉਣੀ ਆ, ਉਹ ਵੀ ਪੰਜਾਬ ਆ ਰਿਹਾ ਜਲਦੀ ਤੇ ਉਹ ਸਿਰਾ ਕਰੂਗਾ। ਫਿਰ ਮਿੱਤਰੋ ਪੰਜਾਬ ਦੇ ਮੇਲਿਆਂ ਤੇ ਟਰੈਕਟਰ ਗੱਡੀਆਂ ਦੇਖਾਂਗੇ ਵੀ ਕਿਹੜਾ ਜਿੱਤੂਗਾ, ਪਹਿਲਾ ਟਰੈਕਟਰ ਕਿਹੜਾ ਜਿੱਤੂਗਾ ਇਸ ਸੀਜ਼ਨ ਦਾ, ਉਹ ਵੀ ਗੱਲਾਂ ਲੱਗਣਗੀਆਂ ਟਿਕਾਣੇ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ Kabaddi ਦੀ ਅਪਡੇਟ ਲੈ ਕੇ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਜਿਓ। ਧੰਨਵਾਦ।